ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੇ ਸ਼ਹੀਦ ਲੈਫਟੀਨੈਂਟ ਮੋਹਿਤ ਗਰਗ ਸਰਕਾਰੀ ਸਕੂਲ, ਜਿਹੜਾ ਬॉयਜ਼ ਸਕੂਲ ਦੇ ਨਾਮ ਜਾਣਿਆ ਨਾਲ ਜਾਣਿਆ ਜਾਂਦਾ ਹੈ, ਜਿਸ ਦੇ ਵਿੱਚ ਅੱਜ ਐਨਐਸਐਸ ਵਿਭਾਗ ਵੱਲੋਂ ਨਸ਼ਾ ਸੰਬੰਧੀ ਜਿਹੜਾ ਹੈ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਸਮਾਣਾ ਸਬ ਡਿਵੀਜ਼ਨ ਦੇ ਸਾਂਝ ਕੇਂਦਰ ਦੇ ਏਐਸਆਈ ਹਰਵਿੰਦਰ ਸਿੰਘ ਤੇ ਐਂਟੀ ਡਰੱਗ ਸੋਸ਼ਲ ਵੈਲਫੇਅਰ ਦੇ ਜਿਹੜੇ ਚੇਅਰਮੈਨ ਨੇ ਸੰਜੀਵ ਗਰਗ ਤੇ ਉਹਨਾਂ ਦੀ ਟੀਮ ਨੇ ਜਿਹੜਾ ਸਕੂਲ ਦੇ ਵਿਦਿਆਰਥੀਆਂ ਨੂੰ ਅੱਜ ਜਿਹੜਾ ਹੈ ਨਸ਼ੇ ਤੋਂ ਦੂਰ ਰਹਿਣ ਦੇ ਲਈ ਅਪੀਲ ਕੀਤੀ। ਕਿਹਾ ਗਿਆ ਕਿ ਅਗਰ ਤੁਹਾਡੇ ਨਜ਼ਦੀਕੀ ਜਾਂ ਕੋਈ ਆਂਢ ਗੁਆਂਢ ਦੇ ਵਿੱਚ ਕੋਈ ਨਸ਼ਾ ਕਰਦਾ ਹੈ ਤਾਂ ਤੁਸੀਂ ਜਿਹੜਾ ਪੁਲਿਸ ਤੇ ਮੇਰੇ ਨਾਲ ਜਿਹੜਾ ਸੰਪਰਕ ਕਰੋ ਤੇ ਨਸ਼ੇ ਦੇ ਕੋਹੜ ਨੂੰ ਜਿਹੜਾ ਜੜ੍ਹੋਂ ਆਪਾਂ ਖਤਮ ਕਰਨ ਦੇ ਲਈ ਜਿਹੜਾ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਸ ਦੇ ਵਿੱਚ ਅੱਜ ਸਕੂਲ ਦੇ ਪ੍ਰਿੰਸੀਪਲ ਹਰਜੋਤ ਕੌਰ ਤੇ ਸਮੂਹ ਸਟਾਫ ਨੇ ਜਿਹੜਾ ਨਸ਼ਾ ਦੇ ਸੰਬੰਧੀ ਜਿਹੜਾ ਸੈਮੀਨਾਰ ਲਗਾਇਆ ਗਿਆ ਸੀ, ਉਸ ਦੇ ਵਿੱਚ ਜਿਹੜਾ ਭਰਪੂਰ ਜਿਹੜਾ ਸਹਿਯੋਗ ਦਿੱਤਾ ਗਿਆ ਤੇ ਜਿਸ ਦੇ ਵਿੱਚ ਅੱਜ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਪੰਜਾਬ ਹੈ, ਇਸ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਹੈ। ਬੱਚਿਓ, ਜਿਹੜੀ ਇਹ ਤੁਹਾਡੀ ਉਮਰ ਹੈ, ਇਸ ਦੇ ਜਿਹੜੀ ਲਪੇਟ ਦੇ ਵਿੱਚ ਜਿਹੜੇ ਬੱਚੇ ਨੇ ਅੱਜ ਦੇ ਟਾਈਮ ਦੇ ਵਿੱਚ ਜਲਦੀ ਆਉਂਦੇ ਨੇ ਤੇ ਤੁਹਾਨੂੰ ਜਿਹੜੀ ਹੈ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਤੁਹਾਡਾ ਪੜ੍ਹਨ ਦਾ ਟਾਈਮ ਹੈ, ਤੁਸੀਂ ਪੜ੍ਹੋ, ਨਾ ਕਿ ਜਿਹੜਾ ਇਹ ਬੁਰੀ ਸੰਗਤਾਂ ਤੋਂ ਹੈ ਦੂਰ ਰਹੋ। ਜਿੰਨਾ ਹੋ ਸਕਦਾ ਤੁਸੀਂ ਆਪਣੇ ਆਂਢ ਗੁਆਂਢ ਤੇ ਸਕੂਲ ਦੇ ਵਿੱਚ ਜਿਹੜੀ ਹੈ ਧਿਆਨ ਰੱਖੋ ਕਿ ਅਗਰ ਕੋਈ ਵਿਅਕਤੀ ਨਸ਼ਾ ਕਰਦਾ ਹੈ ਜਾਂ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਤੁਸੀਂ ਜਿਹੜਾ ਮੈਡਮਾਂ ਨੂੰ ਤੇ ਜਿਹੜਾ ਸਾਡੇ ਨਾਲ ਚਾਹੇ ਸੰਪਰਕ ਕਰ ਲਓ ਤੇ ਜਲਦੀ ਤੋਂ ਜਲਦੀ ਜਿਹੜਾ ਸਾਨੂੰ ਦੱਸੋ, ਤਾਂ ਕਿ ਜਿਹੜਾ ਸਕੂਲ ਦੇ ਵਿੱਚ ਜਿਹੜੇ ਬੱਚੇ ਨੇ ਅਨੁਸ਼ਾਸਨ ਦੇ ਵਿੱਚ ਰਹਿਣ ਤੇ ਜਿਹੜਾ ਪੰਜਾਬ ਦੇ ਵਿੱਚ ਇਹ ਨੰਬਰ ਇੱਕ ਜਿਹੜੇ ਬੱਚੇ ਆ ਸਕਣ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ। ਹਾਂਜੀ ਮੈਡਮ, ਕੀ ਕਹੋਗੇ ਜਿਹੜਾ ਅੱਜ ਨਸ਼ਿਆਂ ਦੇ ਵਿਰੁੱਧ ਸਕੂਲ ਦੇ ਵਿੱਚ ਸੈਮੀਨਾਰ ਲਗਾਇਆ ਗਿਆ?
ਸਰ, ਜਿਹੜੇ ਸੈਮੀਨਾਰ ਹੈ ਇਹ ਸਾਡੇ ਪੰਜਾਬ ਸਕੂਲ ਸਿੱਖਿਆ ਦੇ ਹਦਾਇਤਾਂ ਅਨੁਸਾਰ ਹੀ ਕਰਵਾਇਆ ਜਾ ਰਿਹਾ ਹੈ ਤੇ ਇਹਦੇ ਤਹਿਤ ਅੱਜ ਅਸੀਂ ਐਂਟੀ ਡਰੱਗ ਸੋਸ਼ਲ ਵੈਲਫੇਅਰ ਦੇ ਚੇਅਰਮੈਨ ਸ਼੍ਰੀ ਸੰਜੀਵ ਗਰਗ ਜੀ ਤੇ ਉਹਨਾਂ ਦੇ ਨਾਲ ਹੀ ਸਾਂਝ ਕੇਂਦਰ ਤੋਂ ਏਐਸਆਈ ਸਰਦਾਰ ਹਰਵਿੰਦਰ ਹਰਵਿੰਦਰਪਾਲ ਸਿੰਘ ਜੀ ਨੂੰ ਬੁਲਾਇਆ ਸੀਗਾ ਇਸ ਮੁਹਿੰਮ ਦੇ ਤਹਿਤ ਕਿ ਉਹ ਆ ਕੇ ਇੱਥੇ ਸੈਮੀਨਾਰ ਦੇਣ। ਤੇ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ ਕਿ ਸਮੇਂ-ਸਮੇਂ 'ਤੇ ਬੱਚਿਆਂ ਨੂੰ ਨਸ਼ਿਆਂ ਬਾਰੇ ਜਾਗਰੂਕ ਕਰਾਇਆ ਜਾਏ। ਮੇਰਾ ਵੀ ਸਰ ਇਹੀ ਮੰਨਣਾ ਆ ਕਿ ਜੇ ਅਸੀਂ ਬੱਚਿਆਂ ਨੂੰ ਹੁਣੇ ਹੀ ਛੋਟੀ ਉਮਰ ਦੇ ਵਿੱਚ ਹੀ ਜਾਗਰੂਕ ਕਰ ਦਾਂਗੇ ਕਿ ਨਸ਼ੇ ਦੇ ਕੀ ਨੁਕਸਾਨ ਨੇ ਤੇ ਕੀ ਜ਼ਿੰਦਗੀ ਵੀ ਕਿ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਇਸਦਾ ਸਾਡਾ ਕੀ ਸਾਡੇ ਜ਼ਿੰਦਗੀ 'ਤੇ ਬੁਰਾ ਅਸਰ ਪੈ ਸਕਦਾ ਆ, ਤਾਂ ਉਹ ਇਹੀ ਸਹੀ ਏਜ ਹੁੰਦੀ ਹੈ ਟੀਨ ਏਜ, ਜਿਹੜੀ ਆਪਾਂ ਕਹਿ ਦਿੰਦੇ ਹਾਂ ਬਾਰਾਂ ਤੋਂ ਅਠਾਰਾਂ ਸਾਲ। ਤੇ ਇਹਦੇ ਤਹਿਤ ਆ ਕੇ ਇਹਨਾਂ ਨੇ ਆਪਣਾ ਸਰ ਬਹੁਤ ਕੀਮਤੀ ਸਮਾਂ ਇੱਥੇ ਸਾਡੇ ਨਾਲ ਬਿਤਾਇਆ, ਬੱਚਿਆਂ ਨੂੰ ਜਾਗਰੂਕ ਕੀਤਾ ਤੇ ਕਿਸ ਤਰ੍ਹਾਂ ਅਸੀਂ ਨਸ਼ੇ ਤੋਂ ਬਚ ਸਕਦੇ ਆ, ਸਾਨੂੰ ਉਹਦੇ ਲਈ ਕੀ ਕੀ ਕਦਮ ਉਠਾਉਣੇ ਚਾਹੀਦੇ ਨੇ, ਸਾਨੂੰ ਕਿਸ ਤਰ੍ਹਾਂ ਆਪਣੇ ਆਪ ਨੂੰ ਪੜ੍ਹਾਈ ਦੇ ਵਿੱਚ, ਖੇਡਾਂ ਦੇ ਵਿੱਚ ਬਿਜ਼ੀ ਰੱਖਣਾ ਚਾਹੀਦਾ, ਉਹ ਸਾਨੂੰ ਇਹਨਾਂ ਨੇ ਬੱਚਿਆਂ ਨੂੰ ਗਿਆਨ ਦਿੱਤਾ। ਤੇ ਕਿਸ ਤਰ੍ਹਾਂ ਅਸੀਂ ਆਪਣੀ ਜੋ ਵੀ ਸਾਡੀਆਂ ਪਰੇਸ਼ਾਨੀਆਂ ਨੇ ਜਾਂ ਮੁਸ਼ਕਲਾਂ ਨੇ, ਉਹ ਸਾਨੂੰ ਸਭ ਤੋਂ ਪਹਿਲਾਂ ਆਪਣੇ ਮਾਪਿਆਂ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ। ਜੇ ਕਿਤੇ ਸਾਨੂੰ ਦਿੱਕਤ ਆਉਂਦੀ ਆ ਤਾਂ ਅਸੀਂ ਆਪਣੇ ਸਕੂਲ ਦਾ ਅਧਿਆਪਕ ਜੋ ਕਿ ਸਾਨੂੰ ਹਰੇਕ ਕਦਮ ਤੇ ਹਦਾਇਤ ਦੇਣ ਨੂੰ ਤਿਆਰ ਬੈਠਾ ਆ। ਸਾਨੂੰ ਆਪਣੇ ਸਕੂਲ ਦੇ ਅਧਿਆਪਕ ਨਾਲ ਸਾਨੂੰ ਆਪਣੀਆਂ ਮੁਸ਼ਕਲਾਂ ਸ਼ੇਅਰ ਕਰਨੀਆਂ ਚਾਹੀਦੀਆਂ ਨੇ। ਇਹੀ ਮੇਰਾ ਮੈਸੇਜ ਹੈ ਸਰ ਆਪਣੇ ਵਿਦਿਆਰਥੀਆਂ ਨੂੰ ਕਿ ਜੇ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਪਰੇਸ਼ਾਨੀ ਹੈ ਜਾਂ ਕੋਈ ਵੀ ਦਿੱਕਤ ਹੈ ਘਰੇ, ਤਾਂ ਉਹ ਸਾਡੇ ਨਾਲ ਆ ਕੇ ਸਿੱਧਾ ਮੇਰੇ ਦਫ਼ਤਰ ਦੇ ਵਿੱਚ ਆ ਕੇ ਵੀ ਮੇਰੇ ਨਾਲ ਆਪਣਾ ਸਾਂਝ ਕਰ ਸਕਦੇ ਹਨ ਤੇ ਅਸੀਂ ਉਹਨਾਂ ਬੱਚਿਆਂ ਲਈ ਹੈਲਪ ਕਰਨ ਨੂੰ ਤਿਆਰ ਹਾਂ ਸਰ।
ਸ਼ਹੀਦ ਲੈਫਟੀਨੈਂਟ ਮੋਹਿਤ ਗਰਗ ਦੇ ਸਕੂਲ ਦੇ ਵਿੱਚ ਅਸੀਂ ਇੱਥੇ ਸਰਕਾਰੀ ਸਕੂਲ ਦੇ ਵਿੱਚ ਅਸੀਂ ਆ- ਆਏ ਹਾਂ।
ਆਜੋ ਸਰ ਤੁਸੀਂ ਵੀ।
ਇਹ ਐਨ ਐਸ ਐਸ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਹੈ, ਉਹਦੇ ਵਿੱਚ ਸਾਨੂੰ ਪ੍ਰਿੰਸੀਪਲ ਮੈਮ ਨੇ, ਕ੍ਰਿਸ਼ਨ ਬੋਰਾ ਜੀ ਨੇ ਸੈਮੀਨਾਰ ਸੰਬੰਧੀ ਬੁਲਾਇਆ ਸੀਗਾ। ਡਰੱਗਸ ਦੇ ਅਗੇਂਸਟ ਆ ਕੇ ਅਸੀਂ ਬੱਚਿਆਂ ਨੂੰ ਡਰੱਗਸ ਦੀ ਜਿਹੜੀਆਂ ਨੇ ਮੇਨ ਪ੍ਰੋਬਲਮਸ, ਉਹਨਾਂ ਬਾਰੇ ਜਾਗਰੂਕ ਕੀਤਾ ਹੈ, ਕਿਉਂਕਿ ਸਾਡਾ ਡਰੱਗਸ ਦੇ ਅਗੇਂਸਟ ਐਂਟੀ ਡਰੱਗ ਅਤੇ ਸੋਸ਼ਲ ਵੈਲਫੇਅਰ ਵੱਲੋਂ ਸਮੇਂ-ਸਮੇਂ ਸਿਰ ਦੇ ਉੱਤੇ ਅਸੀਂ ਡਰੱਗਸ ਦੇ ਅਗੇਂਸਟ ਅਸੀਂ ਜਿਹੜੇ ਸੈਮੀਨਾਰ ਹੈ ਉਹ ਲਗਾਉਂਦੇ ਰਹਿੰਦੇ ਹਾਂ। ਇੱਥੋਂ ਬੜਾ ਵਧੀਆ ਰਿਸਪੌਂਸ ਮਿਲਿਆ ਪ੍ਰਿੰਸੀਪਲ ਸਾਹਿਬ ਵੱਲੋਂ ਵੀ, ਕ੍ਰਿਸ਼ਨ ਵੋਰਾ ਸਰ ਵੱਲੋਂ ਵੀ, ਸਾਰੇ ਸਟਾਫ ਵੱਲੋਂ ਵੀ, ਬੱਚਿਆਂ ਵੱਲੋਂ ਵੀ ਬੜਾ ਅੱਛਾ ਰਿਸਪੌਂਸ ਮਿਲਿਆ। ਮੇਰੇ ਨਾਲ ਸਾਂਝ ਕੇਂਦਰ ਇੰਚਾਰਜ ਸਰਦਾਰ ਹਰਵਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਮੇਰੇ ਨਾਲ ਆਏ ਨੇ। ਮੇਰੇ ਨਾਲ ਸਾਡੀ ਸਾਰੀ ਟੀਮ, ਜਿਹਦੇ ਵਿੱਚ ਪ੍ਰਿੰਸ ਵਾਧਵਾ ਜੀ ਤੇ ਹੋਰ ਸਾਰੇ ਆ ਕੇ ਅਸੀਂ ਇੱਥੇ ਬੱਚਿਆਂ ਨੂੰ ਜਾਗਰੂਕ ਕੀਤਾ ਹੈ ਤੇ ਬੱਚਿਆਂ ਨੇ ਵੀ ਪ੍ਰਣ ਕੀਤਾ ਹੈ ਕਿ ਅਸੀਂ ਜਿਹੜਾ ਨਸ਼ਾ ਹੈ, ਇਸ ਨੂੰ ਬਚਾਉਣ ਲਈ, ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਲਈ ਵੱਧ ਤੋਂ ਵੱਧ ਉਪਰਾਲੇ ਕਰਾਂਗੇ ਤੇ ਆਪਣੇ ਗਲੀ ਮੁਹੱਲੇ ਦੇ ਵਿੱਚ ਜੇ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕੋਈ ਕਰਦਾ ਹੈ, ਤਾਂ ਉਹਦੀ ਜਿਹੜੀ ਜਾਣਕਾਰੀ ਹੈ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਅਸੀਂ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਉੱਥੇ ਜਾ ਕੇ ਦੇਵਾਂਗੇ। ਬਸ ਇਹੀ ਸਾਡਾ ਜਿਹੜਾ ਉਪਰਾਲਾ ਸੀਗਾ, ਇਹ ਸਾਨੂੰ ਸਫਲ ਹੁੰਦਾ ਦਿਖਦਾ ਹੈ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਜਿਹੜੇ ਅਸੀਂ ਕੰਮ ਕਰ ਰਹੇ ਹਾਂ।